ਲੁਧਿਆਣੇ ਸ਼ਹਿਰ ਵਿੱਚ ਹਲਕਾ ਪੱਛਮੀ ਵਿਧਾਨ ਸਭਾ ਖੇਤਰ ਤੋਂ ਸੰਜੀਵ ਅਰੋੜਾ ਦੀ ਹੋਈ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣੇ ਸ਼ਹਿਰ ਵਿੱਚ ਪਹੁੰਚੇ। ਦੱਸਦੇ ਕਿ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਵਰਕਰਾਂ ਦਾ ਧੰਨਵਾਦ ਕੀਤਾ। ਦੱਸਦੀਏ ਕਿ ਇੱਕ ਸਮਾਗਮ ਕੀਤਾ ਗਿਆ, ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿਆਸੀ ਨੇਤਾ ਵੀ ਪਹੁੰਚੇ ਹੋਏ ਸਨ, ਆਪ ਦੇ ਵਿਧਾਇਕ ਅਤੇ ਆਪ ਦੇ ਆਗੂ ਵੀ ਇਸ ਮੌਕੇ ਤੇ ਮੌਜੂਦ ਸਨ ਅਤੇ ਸੰਜੀਵ ਅਰੋੜਾ ਦੀ ਹੋਈ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਨੇ ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਪਹੁੰਚੇ ਅਤੇ ਸਭ ਦਾ ਧੰਨਵਾਦ ਕੀਤਾ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅੱਜ ਜਿਹੜਾ ਲੁਧਿਆਣੇ ਵੈਸਟ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਆ, ਉਹਦੇ ਸਬੰਧ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਹਰਮਨ ਪਿਆਰੇ ਲੋਕਾਂ ਦੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ, ਸਮੁੱਚੀ ਲੀਡਰਸ਼ਿਪ ਇੱਥੇ ਧੰਨਵਾਦ ਕਰਨ ਲਈ ਆਈ ਆ।
ਦਿਲ ਦੀ ਗਹਿਰਾਈਆਂ ਚੋਂ ਬਹੁਤ ਵੱਡਾ ਧੰਨਵਾਦ ਮੇਰੇ ਛੋਟੇ ਵੀਰ ਵਰਕਿੰਗ ਪ੍ਰੈਜ਼ੀਡੈਂਟ ਭਾਈ ਅਰਸ਼ੀ ਜੀ ਤੇ ਮੰਚ ਤੇ ਵਿਰਾਜਮਾਨ ਬੜੇ ਸਾਡੇ ਸਤਿਕਾਰਯੋਗ ਮਹਿਮਾਨ,
ਤੇ ਜਿਹੜਾ ਫਤਵਾ ਦੋ ਹਜ਼ਾਰ ਬਾਈ ਦੇ ਵਿੱਚ ਲੁਧਿਆਣੇ ਤੇ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਇਹ ਵਿਰੋਧੀ ਪਾਰਟੀਆਂ ਦੇ ਲੋਕ ਕਹਿੰਦੇ ਸੀ ਉਦੋਂ ਇਹ ਹਨੇਰੀ ਸੀ, ਉਦੋਂ ਵੇਵ ਸੀ।
ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਬਨਿਟ ਮੰਤਰੀ ਸਾਹਿਬਾਨ ਸ਼੍ਰੀ ਗੁਰਜੀਤ
ਆ ਹੁਣ ਜਿਹੜੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਆ, ਇਹ ਸੈਮੀ ਫਾਈਨਲ ਹੈ ਦੋ ਹਜ਼ਾਰ ਸਤਾਈ ਦਾ, ਇਹ ਵਿਰੋਧੀ ਗੱਲ ਕਹਿੰਦੇ ਸੀ।
ਸੋਹਣ ਸਾਹਿਬ ਤੇ ਸਾਡੇ ਪੰਜਾਬ ਵਿਧਾਨ ਸਭਾ ਦੇ ਐਮਐਲਏ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਗੁਰੂ ਦੇ ਰੂਪ 'ਚ ਗੁਰੂ ਦੀ ਪਿਆਰੀ ਗੁਰੂ ਦੀ ਸੰਗਤ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਲੁਧਿਆਣਾ ਵੈਸਟ ਦੇ ਲੋਕਾਂ ਨੇ ਜਿਹੜੀ ਬਾਈ ਵਾਲੀ ਹਨੇਰੀ ਸੀ, ਉਹਦੇ ਨਾਲੋਂ ਵੱਡਾ ਤੂਫਾਨ ਲਿਆਂਦਾ। ਸਾਡੀ ਜਿਹੜੀ ਲੀਡ ਸੀ ਦੋ ਹਜ਼ਾਰ ਬਾਈ ਚ ਲੁਧਿਆਣਾ ਵੈਸਟ ਤੋਂ ਪਚੱਤਰ ਸੌ ਦੀ ਸੀ, ਅੱਜ ਗਿਆਰਾਂ ਹਜ਼ਾਰ ਦੇ ਲਗਭਗ ਲੀਡ ਆਈ ਆ। ਲੀਡ ਡਿਓੜੀ ਨੂੰ ਵੀ ਦੂਣੀ ਹੋ ਗਈ, ਕਿਉਂਕਿ ਲੋਕ ਸ਼੍ਰੀ ਅਰਵਿੰਦ ਕੇਜਰੀਵਾਲ ਦੀਆਂ ਪਾਲਿਸੀਆਂ ਤੋਂ ਖੁਸ਼ ਨੇ, ਸਰਦਾਰ ਭਗਵੰਤ ਸਿੰਘ ਮਾਨ ਦੀਆਂ ਪਾਲਿਸੀਆਂ ਤੋਂ ਖੁਸ਼ ਨੇ।
ਗੁਰੂ ਸਾਹਿਬਾਨ ਦੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ ਅਸੀਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੂੰ ਪਤਾ ਵੀ ਕਿਹੜੀ ਪਾਰਟੀ, ਕਿਹੜੀ ਸਰਕਾਰ ਕੰਮ ਕਰਦੀ ਪਈ ਆ।
ਸਾਥੀਓ,
ਲੋਕ ਕੰਮਾਂ ਦੀ ਰਾਜਨੀਤੀ ਨੂੰ ਪਹਿਲ ਦੇਣਗੇ, ਲੋਕ ਗੱਲਾਂ ਦੀ ਰਾਜਨੀਤੀ ਨੂੰ ਨਕਾਰਨਗੇ।
ਅੱਜ ਦਾ ਇਹ
ਇਹ ਸੈਮੀਫਾਈਨਲ ਜਿਹੜਾ ਵਿਰੋਧੀ ਕਹਿੰਦੇ ਸੀ ਕਿ ਲੁਧਿਆਣਾ ਵੈਸਟ ਸੈਮੀਫਾਈਨਲ ਸਤਾਈ ਦਾ, ਉਹ ਸੈਮੀਫਾਈਨਲ ਲੁਧਿਆਣਾ ਵੈਸਟ ਦੇ ਲੋਕਾਂ ਜਿਤਾਤਾ।
ਇਤਿਹਾਸਿਕ ਦਿਨ, ਖੁਸ਼ੀਆਂ ਵਾਲਾ ਸਮਾਂ, ਇੱਕ ਮੁਬਾਰਕ ਦਿਨ,
ਆਉਣ ਵਾਲਾ ਸਮਾਂ ਫਿਰ ਤੋਂ ਆਮ ਆਦਮੀ ਪਾਰਟੀ ਦਾ ਹੋਊ, ਕਿਉਂਕਿ ਜੋ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆ, ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ, ਖੇਤਾਂ 'ਚ ਮੋਟਰਾਂ ਦੇ ਦਿਨੇ ਜਾਓ ਰਾਤ ਜਾਓ ਲਾਈਟ ਚੱਲਦੀ ਹੁੰਦੀ ਆ, ਕਿਸਾਨਾਂ ਨੂੰ ਨਹਿਰੀ ਪਾਣੀ ਜਿਹੜਾ ਕਿ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਅਕਾਲੀ ਤੇ ਕਾਂਗਰਸੀ ਤੇ ਬੀਜੇਪੀ ਵਾਲੇ ਦਿੰਦੇ ਰਿਹਾ, ਹੁਣ ਉਹ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੀ ਧਰਤੀ ਨੂੰ ਸਿੰਚਾਈ ਕਰਨ ਲਈ ਵਰਤਿਆ ਜਾਂਦਾ।
ਜਿਹਦੇ ਵਿੱਚ ਕਿ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਇੱਕ ਜਿੱਤ ਦਾ ਜਸ਼ਨ ਜਿੱਥੇ ਅਸੀਂ ਮਨਾ ਰਹੇ ਹਾਂ, ਤੇ ਉੱਥੇ ਹੀ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਖਾਸ ਕਰਕੇ ਲੁਧਿਆਣਾ ਵਾਸੀ, ਖਾਸ ਕਰਕੇ ਲੁਧਿਆਣਾ ਪੱਛਮੀ ਦੇ ਲੋਕਾਂ ਦਾ ਅਸੀਂ ਧੰਨਵਾਦ ਕਰਨ ਆਏ ਹਾਂ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਹਰ ਦਿਲ ਅਜ਼ੀਜ਼, ਹਰਮਨ ਪਿਆਰੇ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਤੇ ਜਿਹੜੇ ਸਾਡੇ ਇੱਥੋਂ ਦੇ ਉਮੀਦਵਾਰ ਸਾਹਿਬਾਨ, ਜਿਹੜੇ ਕਿ ਹੁਣ ਕੈਬਨਿਟ ਮੰਤਰੀ ਦਾ ਇਹਨਾਂ ਨੂੰ ਅਹੁਦਾ ਮਿਲਿਆ, ਜ਼ਿੰਮੇਵਾਰੀ ਸੰਭਾਲੀ ਹੈ ਸੰਜੀਵ ਅਰੋੜਾ ਜੀ, ਉਹਨਾਂ ਦੇ ਹੱਕ ਵਿੱਚ, ਉਹਨਾਂ ਦੇ ਪੱਖ ਵਿੱਚ ਇਹਨਾਂ ਨੇ
ਜੇ ਵਪਾਰੀ ਨੇ ਵਪਾਰੀਆਂ ਦੇ ਹੱਕ 'ਚ ਪਾਲਿਸੀਆਂ ਬਣਾਈਆਂ, ਵਪਾਰੀ ਸੌਖੇ ਕਰਤੇ। ਜੇ ਮਜ਼ਦੂਰ ਆ, ਮਜ਼ਦੂਰਾਂ ਦੀ ਮਜ਼ਦੂਰੀ ਵਧਾਈ, ਮਜ਼ਦੂਰਾਂ ਦੇ ਹੱਕ ਬਰਕਰਾਰ ਕੀਤੇ। ਮਜ਼ਦੂਰਾਂ ਦਾ ਐਸੀ ਪਰਿਵਾਰਾਂ ਦਾ ਸੱਤਰ ਕਰੋੜ ਤੋਂ ਵੱਧ ਦੋ ਹਜ਼ਾਰ ਵੀਹ ਤੱਕ ਦਾ ਕਰਜ਼ਾ ਸੀ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਫ ਕੀਤਾ। ਜੇ ਮੈਂ ਗੱਲਾਂ ਕਰਨ ਲੱਗਾ ਤੇ ਮੈਨੂੰ ਲੱਗਦਾ ਦੋ ਘੰਟੇ ਲੰਘ ਜਾਣਗੇ। ਜਿੰਨਾ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਲਈ ਕੀਤਾ।
ਬੇਅਦਬੀ
ਪੂਰੇ।
ਲੁਧਿਆਣੇ ਪੱਛਮੀ ਦੇ ਲੋਕਾਂ ਨੇ ਵੋਟਾਂ ਪਾਈਆਂ,
ਦੇਖੋ, ਬੇਅਦਬੀ ਦੇ ਮੁੱਦੇ ਤੇ ਲੋਕਾਂ ਦੀ ਬੜੀ ਵੱਡੇ ਚਿਰ ਦੀ ਬੜੇ ਚਿਰ ਦੀ ਮੰਗ ਸੀ ਕਿ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਹੜਾ ਬੇਅਦਬੀ ਕਰਦਾ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਅਦਬੀ ਦੀ ਵੀ ਵੱਡਾ ਕਾਨੂੰਨ, ਸਖਤ ਧਾਰਾ ਲਾਉਣੀਆਂ, ਜਿਹੜੀ ਕਿ ਅੱਜ ਕੈਬਨਿਟ ਮੀਟਿੰਗ ਆ, ਉਹਦੇ 'ਚ ਉਹਨਾਂ ਨੇ ਉਹ ਕਾਨੂੰਨ ਪਾਸ ਕਰ ਦੇਣਾ। ਉਹ ਵੀ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ ਆ। ਪੰਜਾਬ ਦੇ ਲੋਕਾਂ ਦੀ ਜਿਹੜੀ ਵੱਡੀ ਮੰਗ ਸੀ, ਉਹ ਮੰਗ ਪੂਰੀ ਹੋਈ ਹੈ। ਧੰਨਵਾਦ।
ਧੰਨਵਾਦ।
ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਅੱਜ ਜਿਹੜੀ ਪੱਛਮੀ ਲੋਕਾਂ ਪੱਛਮੀ ਦੇ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਵੱਡੀ ਜਿੱਤ ਦਵਾਈ ਆ, ਉਹਦੇ ਵਾਸਤੇ ਅੱਜ ਧੰਨਵਾਦ ਕਰਨ ਆ ਰਹੇ ਨੇ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਮਤਲਬ ਕਿ ਗਰੰਟੀਆਂ ਦਿੱਤੀਆਂ ਸੀ, ਜੋ ਉਮੀਦਾਂ ਰੱਖੀਆਂ ਸੀ, ਅੱਜ ਉਹ ਪੂਰੀਆਂ ਹੋਈਆਂ ਨੇ। ਅੱਜ ਜਿਹੜੀ ਪੱਛਮੀ ਦੀ ਮਤਲਬ ਕਿ ਗਿਆਰਾਂ ਹਜ਼ਾਰ ਦੀ ਲੀਡ ਦਵਾ ਕੇ ਔਰ ਸੰਜੀਵ ਅਰੋੜਾ ਨੂੰ ਜਿਤਾਇਆ, ਇਹ ਮੋਹਰ ਲੱਗੀ ਅੱਜ ਕਿ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਉੱਤੇ। ਆਮ ਆਦਮੀ ਪਾਰਟੀ ਨੇ ਚਾਹੇ ਛੇ ਸੌ ਯੂਨਿਟ ਦੀ ਗਰੰਟੀ, ਆਮ ਆਦਮੀ ਕਲੀਨਿਕ ਦੀ ਗਰੰਟੀ, ਸਕੂਲਾਂ ਦੀ ਗਰੰਟੀ, ਕਰੋੜ ਰੁਪਇਆ ਫੌਜੀਆਂ ਨੂੰ ਗਰੰਟੀ, ਤੇ ਅੱਜ ਸਾਰੀਆਂ ਗਰੰਟੀਆਂ ਪੂਰੀਆਂ ਹੋਈਆਂ ਤੇ ਅੱਜ ਲੋਕ ਮਤਲਬ ਕਿ ਖੁਸ਼ ਨੇ। ਇਕੱਲੇ ਮਤਲਬ ਕਿ ਪੰਜਾਬ ਦੇ ਨਹੀਂ, ਅੱਜ ਪਹੁੰਚੇ ਵਿਦੇਸ਼ ਦੇ ਲੋਕ ਖੁਸ਼ ਨੇ। ਤੇ ਗੁਜਰਾਤ ਦੀ ਜਿਹੜੀ ਚੋਣ ਜਿਤਾ ਕੇ ਗੁਜਰਾਤ ਵਾਸੀਆਂ ਨੇ ਦੱਸਤਾ ਵੀ ਮਤਲਬ ਕਿ ਲੋਕ ਬਦਲਾਅ ਚਾਹੁੰਦੇ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਕਿ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਚਾਹੁੰਦੇ ਨੇ, ਕਿਉਂਕਿ ਚੁਹੱਤਰ ਸਾਲ 'ਚ ਜੋ ਉਹਨਾਂ ਪਾਰਟੀਆਂ ਨੇ ਬੇੜਾ ਗਰਕ ਕੀਤਾ, ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋ ਹੈਲਥ ਔਰ ਐਜੂਕੇਸ਼ਨ ਤੇ ਕੰਮ ਕੀਤਾ, ਉਹ ਲੋਕ ਚਾਹੁੰਦੇ ਨੇ ਆਮ ਆਦਮੀ ਪਾਰਟੀ ਸਰਕਾਰ ਪੂਰੇ ਭਾਰਤ ਵਿੱਚ ਆਵੇ ਤੇ ਹੈਲਥ ਔਰ ਐਜੂਕੇਸ਼ਨ ਤੇ ਕੰਮ ਹੋਵੇ ਤੇ ਲੋਕ ਖੁਸ਼ ਹੋਣ।
ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਲੁਧਿਆਣਾ ਆਏ ਨੇ, ਇੰਡਸਟਰੀ ਨਾਲ ਮੀਟਿੰਗ ਕਰ ਰਹੇ ਨੇ।
ਉਹ ਉਹਨਾਂ ਦਾ ਆਪਣਾ ਕੰਮ ਅੱਜ ਕਰਨਾ ਚਾਹੀਦਾ ਵਾ, ਜੇ ਮਤਲਬ ਕਿ ਉਹਨਾਂ ਕੋਲ ਕੁਛ ਹੈਗਾ ਦੇਣਾ, ਪਰ ਉਹਨਾਂ ਕੋਲ ਸਿਰਫ ਗੱਲਾਂ ਨੇ। ਆਮ ਆਦਮੀ ਪਾਰਟੀ ਨੇ ਕੰਮ ਕਰਕੇ ਦਿਖਾਇਆ। ਉਹ ਇਸ ਕਰਕੇ ਗੁਜਰਾਤ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਹੈ ਔਰ ਭਾਜਪਾ ਦੀ ਸਰਕਾਰ ਦੇ ਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਐਮਐਲਏ ਬਣਾ ਕੇ ਲੋਕਾਂ ਨੇ ਸਾਬਤ ਕਰਤਾ ਵੀ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਆ ਜਿਹੜੀ ਦੇਸ਼ ਨੂੰ ਬਚਾ ਸਕਦੀ ਆ, ਦੇਸ਼ ਨੂੰ ਤਰੱਕੀ ਤੇ ਲਿਜਾ ਸਕਦੀ ਹੈ।
ਸਰ, ਇੱਕ ਬੇਅਦਬੀਆਂ ਦੇ ਮਾਮਲੇ ਤੇ ਕਾਨੂੰਨ ਲਿਆਂਦਾ ਜਾ ਰਿਹਾ ਵਿਧਾਨ ਸਭਾ ਦੇ ਵਿੱਚ, ਸੋ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਲੋਕਾਂ ਦੇ ਹਿੱਤਾਂ ਵਾਸਤੇ ਹਰ ਆਮ ਆਦਮੀ ਪਾਰਟੀ ਉਹ ਕਾਨੂੰਨ ਲੈ ਕੇ ਆਊਗੀ ਕਿ ਲੋਕ ਆਮ ਆਦਮੀ ਦੀ ਸਰਕਾਰ ਹੈ, ਹਰ ਆਮ ਆਦਮੀ ਦੇ ਹਿੱਤਾਂ ਵਾਸਤੇ, ਆਮ ਆਮ ਆਦਮੀ ਦੀ ਤਰੱਕੀ ਵਾਸਤੇ, ਹਰ ਆਮ ਆਦਮੀ ਦੀ ਉਮੀਦ ਪੂਰੀ ਕਰਨ ਵਾਸਤੇ ਸਰਕਾਰ ਬਣੀ ਆ। ਉਹ ਸਰਕਾਰ ਉਹ ਆਮ ਆਦਮੀ ਦੇ ਕੰਮ ਕਰੂਗੀ।
ਸਰ, ਲੱਗਦਾ ਵੀ ਬੇਅਦਬੀਆਂ ਦੇ ਜਿਹੜੇ ਮਾਮਲੇ ਬੇਅਦਬੀਆਂ ਦੇ ਹਲੇ ਵੀ ਲਟਕੇ ਹੋਏ ਆ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ?
ਸਾਰੇ ਸਾਰੇ ਹੀ ਔਰ ਸਾਰੇ ਹੀ ਇਸ ਤਾਂ ਚਾਹੁੰਦੇ ਆ ਕਿ ਕਿਉਂਕਿ ਇਹ ਜਿਹੜੇ ਕਿ ਧਰਮ ਹੈ ਸਭ ਦਾ ਸਾਂਝਾ ਵਾ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆਮ ਆਦਮੀ ਪਾਰਟੀ, ਔਰ ਜਿਹੜਾ ਵੀ ਕੋਈ ਇਸ ਦੇ ਖਿਲਾਫ ਹੋਊਗਾ ਤੇ ਆਮ ਆਦਮੀ ਪਾਰਟੀ ਸਰਕਾਰ ਉਹਦੇ ਖਿਲਾਫ ਕਾਨੂੰਨ ਮੁਤਾਬਕ ਕੰਮ ਕਰ ਰਹੀ ਹੈ ਤੇ ਕਰੂਗੀ।
ਸਰ, ਲੱਗਦਾ ਕਿ ਵੱਡੀ ਖੁਸ਼ੀ ਦੀ ਮੌਕਾ ਵਾ?
ਲੁਧਿਆਣਾ ਵੈਸਟ ਦੀ ਸੀਟ ਜਿੱਤਣ ਦੇ ਬਾਅਦ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਲੁਧਿਆਣਾ ਦੀ ਜਨਤਾ ਦਾ ਧੰਨਵਾਦ ਕਰਨ ਲਈ ਆ ਰਹੇ ਨੇ, ਜਿਸ ਜਨਤਾ ਨੇ, ਪੰਜਾਬ ਦੇ ਲੁਧਿਆਣਾ ਵੈਸਟ ਦੇ ਲੋਕਾਂ ਨੇ ਬਹੁਤ ਭਾਰੀ ਹੁੰਗਾਰਾ ਦਿੱਤਾ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਸਾਰੀ ਜਨਤਾ ਦੀਆਂ ਨਿਗਾਹਾਂ ਲੁਧਿਆਣਾ ਵੈਸਟ ਵਿੱਚ ਸਨ ਔਰ ਲੁਧਿਆਣੇ ਦੇ ਲੋਕਾਂ ਨੇ ਦੱਸ ਦਿੱਤਾ ਹੈ ਕਿ ਅੱਜ ਵੀ ਜੋ ਹੈ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦੇ ਨਾਲ ਹੈ ਔਰ ਉਹਨਾਂ ਨੇ ਇੱਕ ਬੜਾ ਵੱਡਾ ਇੱਕ ਇਤਿਹਾਸਿਕ ਜਿੱਤ ਸੰਜੀਵ ਜੀ ਨੇ ਜਿੱਤੀ ਹੈ। ਸੋ ਸਾਨੂੰ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਉੱਪਰ ਮੋਹਰ ਲਗਾ ਕੇ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਜਿਤਾਇਆ ਹੈ। ਸੋ ਇਸ ਤੋਂ ਸਾਫ਼ ਨਜ਼ਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕੀ ਸਾਰੇ ਆਮ ਆਦਮੀ ਪਾਰਟੀ ਦੀ ਫੇਵਰ 'ਚ ਵੋਟ ਦੇਣਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਗਰੀਬਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਵਪਾਰੀਆਂ ਦਾ ਸਾਥ ਦਿੱਤਾ ਹੈ। ਉਹਨਾਂ ਦੀ ਦੇਖਭਾਲ ਸੇ, ਉਹਨਾਂ ਦੀ ਬਿਹਤਰੀ ਵਾਸਤੇ ਸਾਰੇ ਕੰਮ ਕੀਤੇ ਹਨ ਔਰ ਪੰਜਾਬ ਦੇ ਵਿੱਚ ਅੱਜ ਚੌਮੁਖੀ ਵਿਕਾਸ ਹੋ ਰਿਹਾ ਹੈ।
ਕੈਬਨਿਟ ਵਿੱਚ ਵੱਡੇ ਫੈਸਲੇ ਜਿਹੜੇ ਨੇ ਲਏ ਜਾ ਸਕਦੇ ਨੇ।
ਅੱਜ ਸ਼ਾਮ ਨੂੰ ਸਾਢੇ ਛੇ ਵਜੇ ਜੋ ਕੈਬਨਿਟ ਰੱਖੀ ਹੈ, ਉਹਦਾ ਏਜੰਡਾ ਹੀ ਮੇਰੇ ਕੋਲ ਨਹੀਂ ਆਇਆ ਹੈਗਾ, ਪਰ ਲੱਗਦਾ ਹੈ ਕਿ ਜੋ ਅੱਜ ਦੀ ਮੀਟਿੰਗ ਦੇ ਵਿੱਚ ਜੋ ਦਸ ਔਰ ਗਿਆਰਾਂ ਨੂੰ ਵਿਧਾਨ ਸਭਾ ਦਾ ਸਪੈਸ਼ਲ ਸਕੱਤਰ ਹੈ, ਉਹਦੇ ਉੱਪਰ ਵੀ ਵਿਚਾਰ ਹੋਏਗਾ ਤੇ ਉਹਦੇ ਨਾਲ ਹੋਰ ਵੀ ਕੋਈ ਅਹਿਮ ਮਸਲੇ ਜਿਹੜੇ ਨੇ ਉਹ ਹੱਲ ਕੀਤੇ ਜਾਣਗੇ, ਤੈਅ ਕੀਤੇ ਜਾਣਗੇ।
ਸਰ, ਸੋਸ਼ਲ ਮੀਡੀਆ ਸਰ, ਇੱਕ ਜਲੰਧਰ ਦੇ ਵਿਧਾਇਕ ਨੇ ਕਿਹਾ ਹੈ ਕਿ ਜਿਹੜਾ ਉਹ ਜਨਸੰਖਿਆ ਬਿੱਲ ਲੈ ਕੇ ਆਉਣਾ ਚਾਹੀਦਾ ਹੈ, ਦੋ ਬੱਚਿਆਂ ਤੋਂ ਉੱਪਰ ਦਸ ਲੱਖ ਜੁਰਮਾਨਾ ਲੱਗਣਾ ਚਾਹੀਦਾ ਹੈ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਵੀ ਕੋਈ ਕਿ ਇਹ ਜੋ ਡੈਮੋਕ੍ਰੇਸੀ ਹੈਗੀ ਹੈ, ਇਹਦੇ ਵਿੱਚ ਸਾਰੇ ਇਨਸਾਨ ਨੂੰ ਆਪਣੇ ਵਿਚਾਰ ਰੱਖਣ ਦਾ ਆਜ਼ਾਦੀ ਹੈਗੀ ਹੈ। ਉਹਨਾਂ ਆਪਣੇ ਵਿਚਾਰ ਰੱਖੇ ਨੇ, ਉਹਦੇ ਉੱਪਰ ਜਿਨ੍ਹਾਂ ਨੂੰ ਉਹਨਾਂ ਵਿਚਾਰ ਰੱਖੇ ਨੇ, ਚਾਹੇ ਉਹਨਾਂ ਵਿਧਾਨ ਸਭਾ 'ਚ ਰੱਖੇ ਨੇ, ਉਹਦੇ ਉੱਪਰ ਚਰਚਾ ਹੋਏਗੀ ਤੇ ਸਪੀਕਰ ਸਾਹਿਬ ਜੋ ਸਹੀ ਸਮਝਣਗੇ, ਚਰਚਾ ਕਰਕੇ ਚਰਚਾ ਕੀਤੀ ਜਾਏਗੀ।
ਬੇਅਦਬੀਆਂ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਬਿੱਲ ਲਿਆਂਦਾ ਜਾਏ, ਬੇਅਦਬੀਆਂ ਨੂੰ ਬੇਅਦਬੀਆਂ ਦੇ ਮਾਮਲਿਆਂ ਤੇ ਵੀ ਕਾਨੂੰਨ ਬਣਾਇਆ ਜਾ ਰਿਹਾ ਹੈ।
ਹਾਂਜੀ। ਹਾਂ, ਦੇਖੋ ਕਿ ਆਮ ਆਦਮੀ ਪਾਰਟੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਬੇਅਦਬੀ ਦੇ ਪ੍ਰਤੀ ਬਹੁਤ ਸਿੰਸੀਅਰ ਹੈਗੀ ਏ, ਬਹੁਤ ਕੰਸਰਨ ਹੈਗੀ ਏ। ਅਸੀਂ ਚਾਹੁੰਦੇ ਹਾਂ ਕਿ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀ ਕਿਸੇ ਦੀ ਨਾ ਹੋਵੇ, ਖਾਸ ਕਰਕੇ ਧਾਰਮਿਕ ਕੋਈ ਬੇਅਦਬੀ ਨਹੀਂ ਹੋਣੀ ਚਾਹੀਦੀ। ਉਹਦੇ ਬਾਰੇ ਵੀ ਚਰਚਾ ਕੀਤੀ ਜਾਏਗੀ।
ਲੈਂਡ ਪੂਲਿੰਗ ਨੂੰ ਲੈ ਕੇ ਐਸਕੇਐਮ ਵੱਲੋਂ ਵੱਡੇ ਜਿਹੜੇ ਆ ਇਕੱਠ ਦੀ ਗੱਲ ਕਹੀ ਗਈ ਹੈ ਕਿ ਵੱਡਾ ਇਕੱਠ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਾ ਦੇਣ ਦੀ ਵੀ ਗੱਲ ਕਹੀ ਹੈ।
ਦੇਖੋ, ਪਹਿਲੀ ਗੱਲ, ਲੈਂਡ ਪੂਲਿੰਗ ਕੋਈ ਆਮ ਆਦਮੀ ਪਾਰਟੀ ਪਹਿਲੀ ਵਾਰੀ ਨਹੀਂ ਕਰ ਰਹੀ। ਲੈਂਡ ਪੂਲਿੰਗ ਤੁਸੀਂ ਸਾਰੇ ਜਾਣਦੇ ਹੋ, ਪਹਿਲੀਆਂ ਸਰਕਾਰਾਂ ਵੀ ਲੈਂਡ ਪੂਲਿੰਗ ਕਰਦੀਆਂ ਰਹੀਆਂ ਨੇ, ਪਰ ਅੱਜ ਅਗਰ ਲੈਂਡ ਪੂਲਿੰਗ ਆਮ ਆਦਮੀ ਪਾਰਟੀ ਕਰ ਰਹੀ ਹੈ ਤੇ ਵਿਰੋਧੀ ਉਹਦਾ ਵਿਰੋਧ ਕਰ ਰਹੇ ਨੇ। ਕਿਉਂ? ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ। ਜਿਹੜਾ ਵੀ ਅੱਛਾ ਕੰਮ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਸਰਕਾਰ ਕਰਦੀ ਹੈ, ਉਹਦਾ ਵਿਰੋਧ ਕਰਨਾ ਉਹਨਾਂ ਦਾ ਇੰਨਾ ਹੀ ਕੰਮ ਹੈਗਾ, ਉਹ ਵਿਰੋਧ।
ਧੰਨਵਾਦੀ।
ਪਾਰਟੀ ਦੇ
ਸਭ ਤੋਂ ਪਹਿਲਾਂ ਤੁਹਾਡੇ ਲੋਕਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਮੀਡੀਆ ਨੇ, ਚਾਹੇ ਪ੍ਰਿੰਟ ਮੀਡੀਆ, ਚਾਹੇ ਪ੍ਰਿੰਟਿੰਗ ਮੀਡੀਆ, ਦੂਸਰਾ ਸਾਰੇ ਮੀਡੀਆ ਨੇ ਰਲ ਮਿਲ ਕੇ ਦੋ ਮਹੀਨੇ ਲਗਾਤਾਰ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਇਆ ਔਰ ਲੋਕਾਂ ਦੀਆਂ ਜੋ ਦਿੱਕਤਾਂ ਸੀ ਸਾਡੇ ਤੱਕ ਪਹੁੰਚਾਈਆਂ। ਤੁਹਾਡਾ ਧੰਨਵਾਦ ਹੈ ਔਰ ਲੋਕਾਂ ਦਾ ਧੰਨਵਾਦ ਹੈ, ਵੈਸਟ ਹਲਕੇ ਦੇ ਵੋਟਰਾਂ ਦਾ ਧੰਨਵਾਦ ਹੈ, ਜਿਹੜਾ ਅੱਜ ਸਾਡੇ ਉਚੇਚੇ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਲੋਕਾਂ ਦਾ ਔਰ ਵਰਕਰਾਂ ਦਾ ਧੰਨਵਾਦ ਕਰਨ ਆ ਰਹੇ ਨੇ, ਕਿਉਂਕਿ ਲੋਕਾਂ ਨੇ ਦੋ ਮਹੀਨੇ ਦੇ ਜਿਹੜੀ ਮਿਹਨਤ ਸੀ ਲੋਕਾਂ ਸਾਡੇ ਵਰਕਰਾਂ ਦੀ, ਉਹ ਅੱਜ ਰੰਗ ਲਿਆਈ ਹੈ ਔਰ ਸਤਾਈ ਦਾ ਜੋ ਚੈਲੰਜ ਸੀਗਾ ਉਹ ਕਲੀਅਰ ਹੋਇਆ ਔਰ ਸਤਾਈ ਨੂੰ ਸਰਕਾਰ ਆਮ ਆਦਮੀ ਪਾਰਟੀ ਬਣਨ ਜਾ ਰਹੀ ਹੈ। Thank you.